ਇਹਦੇ 'ਚ ਸਾਨੂੰ ਇੱਕ ਵੀਡੀਓ ਦੇ ਬਾਰੇ 'ਚ ਪਤਾ ਚੱਲਿਆ, ਜਿਹਦੇ 'ਚ ਕਿ ਪੀ ਸੀ ਆਰ 'ਤੇ ਜਿਹੜੇ ਦੋ ਮੁਲਾਜ਼ਮ ਤਾਇਨਾਤ ਨੇ, ਇੱਕ ਦਾ ਨਾਮ ਓਮ ਪ੍ਰਕਾਸ਼ ਹੈ ਅਤੇ ਇੱਕ ਦਾ ਨਾਮ ਗੁਰਮੇਲ ਸਿੰਘ ਹੈ। ਦੋਵੇਂ ਹੋਮਗਾਰਡ ਦੇ ਮੁਲਾਜ਼ਮ ਨੇ ਅਤੇ ਇਹਨਾਂ ਵੱਲੋਂ ਕਿਸੇ ਵਿਅਕਤੀ ਵੱਲੋਂ, ਰਾਹਗੀਰ ਵੱਲੋਂ ਜਿਹੜਾ ਹੈਗਾ ਕੁਝ ਪੈਸੇ ਜਿਹੜੇ ਹੈਗੇ ਲਏ ਗਏ ਆ। ਅਤੇ ਇਸ ਵੀਡੀਓ ਨੂੰ ਅਸੀਂ ਜਿਹੜਾ ਕੰਸੀਡਰ ਕਰਦੇ ਹੋਏ ਇਹਨਾਂ 'ਤੇ ਐਫ ਆਈ ਆਰ ਜਿਹੜੀ ਹੈਗੀ ਕਰਪਸ਼ਨ ਐਕਟ ਦੇ ਤਹਿਤ ਥਾਣਾ ਸਿਟੀ ਕੋਟਕਪੂਰਾ ਦੇ ਵਿੱਚ ਦਰਜ ਕਰ ਰਹੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਬੰਦ ਹੋ ਗਿਆ ਜੀ।
ਇਹ ਹੋਇਆ।
ਪਤਾ ਨੀ ਕਹਿੰਦਾ ਕੱਟ ਕੱਟਿਆ ਜਾਂਦਾ ਆਪਣੇ ਆਪ ਹੀ। ਚੱਲ ਹੋ ਗਿਆ, ਬਹਿ ਜਾ ਬਹਿ ਜਾ, ਤੂੰ ਤਾਂ ਬੈਠ।
ਹਾਂ,
ਗਰੀਬ ਬੰਦੇ ਜੀ, ਮੈਂ ਸਿੰਗਿੰਗ ਦਾ ਕੰਮ ਕਰਦਾ ਜੀ, ਜਗਰਾਤੇ ਦੀਵਾਨ ਲਾਉਣੇ ਜੀ ਛੋਟੇ ਛੋਟੇ ਜੀ।
ਚਲੋ
ਹੁਣ ਵੀ ਪੀਰ ਨਿਗਾਹੇ ਪ੍ਰੋਗਰਾਮ ਹੈ ਜੀ।
ਹੁਣ ਵੀ ਆਰਸੀ ਨਹੀਂ ਕੁਛ ਤੇਰੇ ਨੰਬਰ ਦੇ ਨੰਬਰ ਦੇ ਤੇ ਮੂੰਹ ਬੰਨਣਾ ਜਿਹੜਾ ਲੱਗਦਾ ਆਪਾਂ ਕੋਲੇ ਮੁੱਦੇ ਕੋਈ ਹੈ।
ਨਹੀਂ, ਆਰਸੀ ਦਾ ਹੈਗੀ ਐਫੀਡੇਵਿਟ ਘਰੇ। ਨਹੀਂ, ਉਹ ਝੂਠ ਨਹੀਂ ਮਾਰਦੇ।
ਸ਼ਾਮ ਦਾ ਟਾਈਮ ਆ, ਹੱਥ ਦਾ ਉਹਨਾਂ ਲੋ ਵਗਦੀ ਹੈ।
ਉਹ ਤਾਂ ਮੈਂ ਤੁਹਾਡੀ ਗੱਲ ਮੰਨ ਗਿਆ ਜੀ। ਵਾਟੋ ਅਸੀਂ ਮੁਕਤਸਰੋਂ ਆਏ ਹਾਂ ਜੀ, ਇਨਫੈਕਸ਼ਨ ਹੋਈ ਪਈ ਆ, ਤੁਸੀਂ ਆਪ ਦੇਖ ਲਓ ਜੀ ਗਰਮੀ ਨਾਲ ਜੀ।
ਉਹ ਗਰਮੀ ਨਾ ਤਾਂ ਹੁਣ ਤਾਂ ਨਹੀਂ ਗਰਮੀ, ਹੁਣ ਤਾਂ ਠਾ- ਮੂੰਹ ਬਦਲ ਬਦਲ ਕੇ ਦਿਨੇ ਹੁੰਦੀ ਹੈ।
ਉਹ ਤਾਂ ਮੈਂ ਤੁਹਾਡੀ ਗੱਲ ਮੰਨ ਗਿਆ ਜੀ।
ਹੈ ਮੁੱਕ ਤਾਂ ਹੈ ਨਹੀਂ, ਕੋਈ ਵਾਰਦਾ ਤਾਂ ਨਹੀਂ, ਕੁਛ ਵੀ ਹੈ ਨਹੀਂ।
ਮਿਹਨਤੀ ਹੈ ਜੀ, ਮਿਹਨਤੀ ਹੈ ਜੀ, ਜਾਣ ਦਿਓ ਜੀ ਗਰੀਬ।
ਭਰਿਆ ਉਹ ਚਲਾਨ ਭਰ ਕੇ ਉੱਥੇ ਲੈ ਜਾ, ਕੋਈ ਗੱਲ ਨਹੀਂ, ਚਲਾਨ ਕਰ ਦੂੰਗਾ ਬਾਹਰ ਕੱਲ੍ਹ ਨੂੰ ਲੈ ਜਾ ਭਰਿਆ ਜਿਹੜਾ ਉੱਥੋਂ ਆਰਸੀ ਭਰ ਕੇ ਲੈ।
ਨਹੀਂ, ਹੁਣ ਜਾਣਾ ਵੀ ਹੈ ਇੰਨੀ ਵਾਰ ਮਿਹਨਤੀ ਹੈ ਜੀ। ਚਲਾਣ ਤੇ ਕਿੱਧਰ ਤੁਹਾਨੂੰ ਪਤਾ ਹੁੰਦਾ, ਉਹਨਾਂ ਕੁ ਸਾਡਾ ਕੰਮ ਹੈਗਾ ਜੀ।
ਇਹਦਾ ਮੌਕੇ ਦਾ ਭਰ ਦੇ ਹਜ਼ਾਰ ਰੁਪਏ ਦਾ ਚਲਾਨ।
ਫਿਰ ਮੈਂ ਕਿਹਾ ਇਹ ਤੂੰ ਘੱਟ ਤਾਂ ਹੈ ਨਹੀਂ ਗਾ।
ਮੌਕੇ ਦਾ ਮੌਕੇ ਦਾ ਭਰ ਦੇ ਦਾ
ਹਜ਼ਾਰ ਤਾਂ ਹਜ਼ਾਰ ਤਾਂ ਬੜਾ ਜ਼ਿਆਦਾ ਜੀ, ਕੋਈ ਮਾੜਾ ਮੋਟਾ ਕਰ ਲਓ ਘੱਟ ਜੀ।
ਫਿਰ ਹੈ ਨਹੀਂ ਦਫਾ ਕਰੇ ਤੇ ਕਿਉਂ ਯਾਰ।
ਮੌਕੇ ਦਾ ਹੈਗਾ ਭਰ ਦੇ ਦਾ ਯਾਰ ਰੁਪਏ ਦਾ। ਤੇ ਨਹੀਂ ਉਹ ਫਿਰ ਉੱਥੇ ਰੁਪਈਆ ਕੱਟ ਕੇ ਦੇ ਭਰਿਆ ਹੋਊਗਾ ਜਾ ਕੇ।
ਵਧੀਆ ਗੱਲ।
ਉਹ ਫਿਰ ਜਾ ਕੇ ਭਰਿਆ ਹੋਊਗਾ।
ਚਲੋ ਜੀ, ਲੈ ਲਓ ਫਿਰ, ਮੌਜ ਜਾਣ ਦਿਓ ਜੀ।
ਜਿਹੜਾ ਕਿ ਕਹਿੰਦਾ ਹੱਥ ਨਾਲ ਕਰਕੇ ਭਰ
ਉੱਥੇ ਲਗਾ ਉਹ ਮੈਂ ਖਾਂਦਾ ਮੋਟਰਸਾਈਕਲ ਉਹ ਬੰਦ ਕਰਦਾ।
ਲੈ ਲਓ ਜੀ, ਮੌਕੇ ਤੇ ਲੈ ਲਓ।
ਕਿਆ ਕਰੋ, ਮੈਂ ਫੜ ਲੈਣਾ ਤਿੰਨ ਚਾਰ ਹੈਗਾ ਤਾਂ ਠੀਕ ਹੈ ਜੀ। ਪਾਣੀ।
ਮੈਂ ਤੈਨੂੰ ਕਿਹਾ ਸੀ ਨਾ, ਉਹਨੇ ਮੰਨਣਾ ਨਹੀਂ। ਯਾਰ ਫਿਰ ਮੈਂ ਹੁਣ ਕੀ ਕਰ ਸਕਦਾ? ਮੈਂ ਉਹ ਮੈਂ ਵੱਡਾ ਥੋੜੀ ਉਹਦੇ ਨਾਲੋਂ।
ਪਤਾ ਕੀ ਨਹੀਂ ਨਹੀਂ, ਵੱਡਾ ਤੂੰ, ਮੈਂ ਤਾਂ ਗੱਲ
ਤੇਰਾ ਬਚਾਅ ਤਾਂ ਇੰਨੇ ਨਾਲ ਹੀ ਹੋ ਜਾਣਾ ਵੀ ਤੂੰ ਉਹਨੂੰ ਕਹਿ ਦੇ ਵੀ ਮਿੰਨਤ ਕਰ ਲੂਗਾ ਜਨਾਬ ਵੇਖ ਕੇ।
ਤੇ ਮਾੜਾ ਮੋਟਾ ਹੋ
ਯਾਰ ਮੈਂ ਤਾਂ ਨਹੀਂ ਕਰ ਸਕਦਾ ਗਾ। ਉਹਨੂੰ ਕਹਿ ਦੂੰਗਾ ਤੂੰ ਤੈਨੂੰ ਮੈਂ ਤੈਨੂੰ ਤਾਂ ਹੀ ਕਹਿ ਤਾ। ਉਹ ਤੂੰ ਵੀ ਬੋਲਣਾ, ਉਹਨੂੰ ਕਹਿ ਦੇ ਤੇਰੇ ਕੋਲ ਹੈ ਨਹੀਂ ਕੋਈ ਮਾੜਾ ਮੋਟਾ ਹੋਰ, ਨਹੀਂ ਤੇ ਮੈਂ ਤਾਂ ਅੰਦਰ ਪਾ ਦੇਣਾ ਮੋਟਰਸਾਈਕਲ ਜਮਾ ਪਾ ਲੈਂਦੇ ਆ।
ਲੈ ਲਓ ਫਿਰ ਤੁਸੀਂ ਹਜ਼ਾਰ ਹੀ ਲੈ ਲਓ ਜੀ, ਫਿਰ ਇੰਨਾ ਕੀ ਹੋ ਜਾਣਾ।
ਯਾਰ ਮੈਂ ਤਾਂ ਹੁਣ ਕੁਝ ਨਹੀਂ ਕਰਦਾ, ਉਹਨੂੰ ਫੜਾ ਦੇਣਾ।
ਤੇ ਫਿਰ ਸਰ ਨੂੰ ਫੜਾਵਾਂ ਜਾ ਕੇ ਕਿ ਤੁਹਾਨੂੰ ਫੜਾਵਾਂ?
ਉਹਨੇ ਕੀ ਕਿਹਾ?
ਉਹ ਕਹਿੰਦੇ ਜੀ, ਉਹ ਕਹਿੰਦੇ ਅੱਗੇ ਜਾ ਕੇ ਆਪਾਂ ਕਰ ਲਾਂਗੇ।
ਪੁੱਛ ਲਓ ਮਾੜਾ ਜਿਹਾ, ਫਿਰ ਦੇ ਦਾਂਗੇ।
ਚੱਲ ਬਸ ਤੂੰ ਬਸ ਫੜਾ ਫਿਰ, ਜੇ ਉਹਨੇ ਕਹਿ ਤਾ
ਉਹਨਾਂ ਨੇ ਕਹਿ ਤਾ ਜੀ।
ਬਸ ਫੜਾ।
ਦੇ ਬਾਬੇ ਪੰਜ ਸੌ।
ਮੈਨੂੰ ਪਤਾ ਨਾ ਉਹ ਮੰਨਦਾ ਨਹੀਂ ਗਾ ਫਿਰ ਉਹ।
ਲਓ ਜੀ।
ਮੈਂ ਇੱਕ ਵਾਰੀ ਪੁੱਛ ਲੈਂਦਾ ਵੀ ਮੋਟਰਸਾਈਕਲ ਲਿਆ ਉੱਥੇ।
ਇਹਦੇ 'ਚ ਸਾਨੂੰ ਇੱਕ ਵੀਡੀਓ ਦੇ ਬਾਰੇ 'ਚ ਪਤਾ ਚੱਲਿਆ ਜਿਹਦੇ 'ਚ ਕਿ ਪੀ ਸੀ ਆਰ 'ਤੇ ਜਿਹੜੇ ਦੋ ਮੁਲਾਜ਼ਮ ਤਾਇਨਾਤ ਨੇ, ਇੱਕ ਦਾ ਨਾਮ ਓਮ ਪ੍ਰਕਾਸ਼ ਹੈ ਅਤੇ ਇੱਕ ਦਾ ਨਾਮ ਗੁਰਮੇਲ ਸਿੰਘ ਹੈ। ਦੋਵੇਂ ਹੋਮਗਾਰਡ ਦੇ ਮੁਲਾਜ਼ਮ ਨੇ ਅਤੇ ਇਹਨਾਂ ਵੱਲੋਂ ਕਿਸੇ ਵਿਅਕਤੀ ਵੱਲੋਂ, ਰਾਹਗੀਰ ਵੱਲੋਂ ਜਿਹੜਾ ਹੈਗਾ ਕੁਝ ਪੈਸੇ ਜਿਹੜੇ ਹੈਗੇ ਲਏ ਗਏ ਆ ਅਤੇ ਇਸ ਵੀਡੀਓ ਨੂੰ ਅਸੀਂ ਜਿਹੜਾ ਕੰਸੀਡਰ ਕਰਦੇ ਹੋਏ ਇਹਨਾਂ 'ਤੇ ਐਫ ਆਈ ਆਰ ਜਿਹੜੀ ਹੈਗੀ ਕਰਪਸ਼ਨ ਐਕਟ ਦੇ ਤਹਿਤ ਥਾਣਾ ਸਿਟੀ ਕੋਟਕਪੂਰਾ ਦੇ ਵਿੱਚ ਦਰਜ ਕਰ ਰਹੇ ਹਾਂ।